ਅੱਜ ਅਸੀਂ ਜਿਹੜੇ ਜਿੱਥੇ ਆਏ ਆ ਇਹਨੂੰ ਪੜਛ ਡੈਮ ਕਹਿੰਦੇ ਆ ਆਲਮੋਸਟ 1990 91 92 93 ਵਿੱਚ ਵਰਲਡ ਬੈਂਕ ਦੀ ਸਹਾਇਤਾ ਦੇ ਨਾਲ ਇਹ ਡੈਮ ਬਣਿਆ ਸੀ ਉਹ ਜਾਦੇ ਡੈਮ ਬਣਿਆ ਇੱਥੇ ਪੜਛ ਛੋਟੀ ਪੜਛ ਵੱਡੀ ਪੜਛ ਨਾਡਾ ਹਸੂਕ ਇਹਨਾਂ ਪਿੰਡਾਂ ਦੇ ਜ਼ਿੰਦਗੀ ਭਾਗ ਬਦਲ ਗਏ ਇੱਥੇ ਪਹਿਲੇ ਬੰਜਰ ਜ਼ਮੀਨ ਸੀਗੀ ਇਸ ਪਾਛ ਡੈਮ ਬਣਨ ਕਰਕੇ ਉਸ ਬੰਜਰ ਜ਼ਮੀਨ ਚ ਕਣਕ ਵੀ ਲੱਗਦੀ ਜੀਰੀ ਵੀ ਲੱਗ ਗਿਆ ਮੱਕਾ ਵੀ ਲੱਗ ਗਿਆ ਲੋਕਾਂ ਦੀ ਇਨਕਮ ਸ਼ੁਰੂ ਹੋ ਗਈ ਕਿਉਂਕਿ ਤੇ ਪਾਣੀ ਦਾ ਬੋਰ ਬਹੁਤ ਥੱਲੇ ਹੁੰਦਾ ਹੈ ਇਹ ਗਰੀਬ ਇਲਾਕਾ ਹੈ ਤੇ ਲੋਕ ਮੋਟਰ ਲਗਾਣਾ ਅਫੋਰਡ ਨਹੀਂ ਕਰ ਸਕਦੇ ਸਮਰਸੀਬਲ ਪੰਪ ਲਗਾਣਾ ਅਫੋਰਡ ਨਹੀਂ ਕਰ ਸਕਦੇ ਤੇ ਪਾਛ ਡੈਮ ਜਿਹੜਾ ਹੈ ਇਸ ਇਲਾਕੇ ਦੀ ਜਿਹੜੀ ਕਹਿੰਦੇ ਨੇ ਨਾ ਪ੍ਰੋਸਪਰਿਟੀ ਦਾ ਕਾਰਨ ਬਣ ਗਿਆ ਪਰ ਹੋਇਆ ਕਿਆ ਕਿ ਜਿਹੜੀ ਸਾਡੇ ਸਰਕਾਰੀ ਡਿਪਾਰਟਮੈਂਟ ਹੈ ਚਾਹ ਇਰੀਗੇਸ਼ਨ ਡਿਪਾਰਟਮੈਂਟ ਹੈ ਚਾਹ ਉਹ ਮਾਈਨਿੰਗ ਡਿਪਾਰਟਮੈਂਟ ਹੈ ਉਹਨਾਂ ਦੀ ਅਣਗੈਲੀ ਕਰਕੇ ਅੱਜ ਇਹ ਜਿੱਥੇ ਅਸੀਂ ਖੜੇ ਆ ਥੱਲੇ ਕੈਮਰਾ ਕਰਕੇ ਦੇਖੋ ਜਿੱਥੇ ਖੜੇ ਆ ਇੱਥੇ ਘੱਟ ਤੋਂ ਘੱਟ 15 ਮੀਟਰ ਦੀ ਜਾਂ 50 ਫੁੱਟ ਦੀ ਜੜੀ ਇੱਥੇ ਗਾਧ ਹੈ ਤੇ ਜੇ 50 ਫੁੱਟ ਦੀ ਗਾਧ ਨਾ ਹੋਵੇ ਤੇ ਇਸ ਵਕਤ ਤੇ ਪਾਣੀ ਪਰਿਆ ਹੁੰਦਾ ਪਿੱਛੇ ਤੁਸੀਂ ਦੇਖਿਆ ਆ ਦਿਖਾਇਆ ਵੀ ਤੁਹਾਨੂੰ ਅਸੀਂ ਕਿ ਕਿਥੇ ਸੇਮ ਕਰਕੇ ਤੇ ਪਾਣੀ ਆ ਰਿਹਾ ਜੇ 10 ਫੁੱਟ ਤੇ ਤੇ ਪਾਣੀ ਆ ਸਕਦਾ ਤੇ ਜੇ 50 ਫੁੱਟ ਦੀ ਗਾਧ ਹਟਾ ਦੋ ਇੱਥੇ ਹਮੇਸ਼ਾ ਪਾਣੀ ਰਹਿਣਾ ਤੇ ਜੇ ਪਾਣੀ ਰਹੇਗਾ ਤੇ ਲੋਕਾਂ ਨੂੰ ਪਾਣੀ ਮਿਲੇਗਾ ਡੰਗਰਾਂ ਨੂੰ ਮਿਲੇਗਾ ਪਸ਼ੂਆਂ ਨੂੰ ਮਿਲੇਗਾ ਸੋ ਇਹ ਸਰਕਾਰ ਦੀ ਬਹੁਤ ਵੱਡੀ ਅਣਗਹਿਲੀ ਹੈ ਕਿ ਜਦ ਤੋਂ ਇਹ ਡੈਮ ਬਣਿਆ ਤਦ ਤੋਂ ਇੱਥੇ ਸ਼ਿਲਟਰ ਮੂਵ ਨਹੀਂ ਕੀਤੀ। ਦੂਸਰਾ ਸ਼ਿਲਟਰ ਮੂਵ ਨਹੀਂ ਹੋਈ ਸੋਖਾ ਪੈ ਗਿਆ। ਇਹ ਪਿਛਲੇ 3 ਸਾਲ ਚ ਦੂਜੀ ਤੀਜੀ ਵਾਰ ਹੋ ਰਿਹਾ। ਜਿਹੜੀ ਇੱਥੇ ਵਾਈਲਡ ਲਾਈਫ ਹੈਗੀ ਹੈ ਉਹਨਾਂ ਨੂੰ ਵੀ ਖਤਰਾ ਹੋ ਗਿਆ। ਇੱਥੇ ਨੀਲ ਗਾਇ ਹੈਗੀ ਹੈ, ਸਾਂਬਰ ਹੈਗਾ ਜਾਂ ਹੋਰ ਇੱਥੇ ਜਾਨਵਰ ਜਿਹੜੇ ਆ ਇਹ ਤਾਂ ਪਹਾੜਾਂ ਥੱਲੇ ਆਂਦੇ ਨੇ। ਉਹਨਾਂ ਦੇ ਪੈਰ ਵਿੱਚ ਫਸ ਜਾਂਦੇ ਨੇ। ਔਰ ਪੈਰ ਵਿੱਚ ਫਸਣ ਕਰਕੇ ਹੱਡੀਆਂ ਟੁੱਟ ਜਾਂਦੀਆਂ ਨੇ। ਔਰ ਜਾਨਵਰ ਦੀ ਕੋਈ ਹੱਡੀ ਟੁੱਟ ਜੇ ਉਹ ਚੱਲ ਨਹੀਂ ਸਕਦਾ ਤੇ ਕੁੱਤੇ ਉਹਨੂੰ ਨੋਚ ਕੇ ਖਾ ਲੈਂਦੇ ਨੇ ਸੋ ਵਾਈਲਡ ਲਾਈਫ ਕਨਜ਼ਰਵੇਸ਼ਨ ਡਿਪਾਰਟਮੈਂਟ ਜਿਹੜਾ ਹੈਗਾ ਉਹਦੀ ਵੀ ਬਹੁਤ ਵੱਡੀ ਅਨਗੈਲੀ ਹੈ ਇੱਥੇ 650 ਦੇ ਕਰੀਬ ਜਿਹੜਾ ਹੈਗਾ ਅੰਦਾਜ਼ਾ ਪਿੰਡ ਦੇ ਸੁਣ ਲੋਕ ਦੱਸਦੇ ਨੇ 나ਡਾ ਦੇ ਪਰਸ ਦੇ ਲੋਕ ਦੱਸਦੇ ਨੇ ਸਮੋ ਛੋਟੀ ਪਰਸ ਵੱਡੀ ਪਰਸਾਂ ਲੈ ਕਿ ਇੱਥੇ 650 ਦੇ ਕਰੀਬ ਜਾਨਵਰ ਜਿਹੜਾ ਹੈਗਾ ਉਹਦੀ ਡੈਥ ਹੋ ਚੁੱਕੀ ਹੈ ਅਸੀਂ ਤੁਹਾਨੂੰ ਪਿੱਛੇ ਜਾ ਕੇ ਦਿਖਾਇਆ ਵੀ ਹੈ ਇਹਦੇ ਨਾਲ ਨਾਲ ਜਿਹੜਾ ਹੈਗਾ ਇਹ ਟਿਕਾ ਇੱਕ ਹੋਰ ਬਹੁਤ ਵੱਡਾ ਜਿਹੜਾ ਹੈ ਖਤਰਾ ਬਣਦਾ ਜਾ ਰਿਹਾ ਹੈ ਖਤਰਾ ਇਹ ਬਣਦਾ ਜਾ ਰਿਹਾ ਹੈ ਕਿ ਅੱਜ ਇਹ ਪਾਣੀ ਸਿਲਟ ਜਿਹੜੀ ਹੈ 15 ਫੀਟ ਤੇ ਆ ਗਈ ਹੈ 15 ਮੀਟਰ ਤੇ ਆ ਗਈ ਹੈ 50 ਫੀਟ ਤੇ ਆ ਗਈ ਹੈ ਤੇ ਜੇ ਪਾਣੀ ਦਾ ਵਧਦਾ ਹੈ ਤੇ ਬਾਦ ਟੁੱਟ ਸਕਦਾ ਹੈ ਤੇ ਜੇ ਇਹਦੀ ਪਾਣੀ ਦੀ ਨਿਕਾਸੀ ਖੱਬੇ ਪਾਸੋਂ ਨੇਚਰਲ ਹੈਗੀ ਜੇ ਉਹ ਉਹ ਵੀ ਬੰਦ ਹੋ ਜਵੇ ਤੇ ਇੱਥੇ ਪਾਣੀ ਦਾ ਅਗੇ ਫਲੱਡ ਦਾ ਖਤਰਾ ਬਣਦਾ ਹੈ ਤੇ ਇਹ ਸਭ ਵਾਸੇ ਜ਼ਿੰਮੇਵਾਰ ਜੇ ਕੋਈ ਹੈਗਾ ਇਰੀਗੇਸ਼ਨ ਡਿਪਾਰਟਮੈਂਟ ਜ਼ਿੰਮੇਵਾਰ ਹੈਗਾ ਉਹਦੇ ਨਾਲ ਮਾਈਨਿੰਗ ਡਿਪਾਰਟਮੈਂਟ ਜ਼ਿੰਮੇਵਾਰ ਹੈਗਾ ਔਰ ਉਹਦੇ ਨਾਲ ਨਾਲ ਜਿਹੜੀ ਇੱਥੇ ਵਾਈਲਡਲਾਈਫ ਜਿਹੜੀ ਕਾਨੂੰਨ ਹੋ ਰਿਹਾ ਉਹਦੇ ਲਈ ਵਾਈਲਡਲਾਈਫ ਕਨ ਸਰਵੇਸ਼ਨ ਡਿਪਾਰਟਮੈਂਟ ਜ਼ਿੰਮੇਵਾਰ ਹੈ ਮੇਰੀ ਸਰਕਾਰ ਤੋਂ ਇਹ ਨਹੀਂ ਮੰਗਿਆ ਮਾਨ ਸਾਹਿਬ ਤੋਂ ਮੰਗਿਆ ਮੁਖਵੰਤ ਸਾਹਿਬ ਤੋਂ ਕਿ ਇੱਥੇ ਜਿਹੜੀ ਵਾਈਲਡਲਾਈਫ ਦਾ ਕਾਨੂੰਨ ਹੋਇਆ 650 ਤੋਂ ਉੱਪਰ ਜਿਹੜੇ ਜਾਨਵਰ ਦੀ ਡੈਥ ਹੋਈ ਹੈ ਉਸ ਡੈਥ ਦੇ ਜ਼ਿੰਮੇਵਾਰੀ ਫਿਕਸ ਕਰਦੇ ਹੋਏ ਇਰੀਗੇਸ਼ਨ ਡਿਪਾਰਟਮੈਂਟ ਦੇ ਅਫਸਰਾਂ ਵਾਈਲਡ ਲਾਈਫ ਕਨ ਸਰਵੇਸ਼ਨ ਡਿਪਾਰਟਮੈਂਟ ਦੇ ਅਫਸਰਾਂ ਤੇ ਮਾਈਨਿੰਗ ਵਾਲੇ ਜਿਹੜੇ ਇੱਥੇ ਸਫਾਈ ਨਹੀਂ ਕਰਦੇ ਤਿੰਨਾਂ ਦੇ ਅਫਸਰਾਂ ਦਾ ਕਨਸਰਨ ਅਫਸਰਾਂ ਦੇ ਉੱਪਰ ਜਿਹੜਾ ਹੈਗਾ ਇਹ ਜਾਨਵਰਾਂ ਦੀ ਡੈਥ ਦੇ ਪਰਚੇ ਦਰਜ ਹੋਣੇ ਚਾਹੀਦੇ ਨੇ ਅਸੀਂ ਵਰਲਡ ਆਪਰ ਜਿਹੜਾ ਹੈ ਵਾਈਲਡ ਲਾਈਫ ਕਨ ਸਰਵੇਸ਼ਨ ਵਾਸਤੇ ਜਿਹੜਾ ਹੈਗਾ ਅਸੀਂ ਸਰਕਾਰ ਪੈਸਾ ਖਰਚ ਕਰਦੀ ਹੈ ਅਮਰੀਕਾ ਕਰਦਾ ਹੈ ਕੈਨੇਡਾ ਕਰਦਾ ਹੈ ਸਾਨੂੰ ਵਰਲਡ ਤੋਂ ਗ੍ਰਾਂਟ ਆਂਦੀ ਹੈ ਔਰ ਦੂਜੇ ਪਾਸੇ ਸਾਡੇ ਅਫਸਰਾਂ ਦੀ ਅਣਗੈਲੀ ਕਰਕੇ ਇੱਥੇ ਵਾਈਲਡ ਲਾਈਫ ਜਿਹੜੀ ਹੈ ਉਹਦਾ ਕਾਣ ਹੋ ਰਿਹਾ ਹੈ ਉਹਨਾਂ ਦੇ ਉੱਪਰ ਇਹਨਾਂ ਦੇ ਪਰਚੇ ਦਰਜ ਹੋਣੇ ਚਾ ਬੜੀ ਹੈਰਾਨੀ ਦੀ ਗੱਲ ਹੈ ਤੁਸੀਂ ਦੇਖਿਆ ਹੋਣਾ ਇੱਥੇ ਲੋਕਾਂ ਦੇ ਟੋਏ ਪੱਟੇ ਹੋਏ ਆ ਉਹਦੇ ਉਧਰਪਾਲਾਂ ਵੀ ਪਾਈਆਂ ਪਾਣੀ ਵੀ ਪਰ ਰਹੇ ਨੇ ਚਾਰ ਪੰਜ ਦਿਨ ਤੋਂ ਲਗਾਤਾਰ ਇੱਥੇ ਲੋਕ ਸੇਵਾ ਕਰਦੇ ਨੇ 나ਡੇ ਦੇ ਲੋਕ ਨੇ ਪੜਸ ਦੇ ਲੋਕ ਨੇ ਰੀਲਾ ਵਾਇਰਲ ਹੋਣ ਕਰਕੇ ਚੰਡੀਗੜ੍ਹ ਤਨਾਸ਼ ਮਣੀ ਮੱਜਰਾ ਦੂਰ ਦੂਰ ਤੋਂ ਲੋਕ ਇੱਥੇ ਜੜੀ ਹੈ ਟੈਂਕਰ ਦੀ ਸੇਵਾ ਦਿੰਦੇ ਪਏ ਨੇ ਔਰ ਅੱਜ ਇੱਥੇ ਅਫਸਰ ਆਏ ਇਰੀਗੇਸ਼ਨ ਡਿਪਾਰਟਮੈਂਟ ਦੇ ਅਫਸਰ ਆਏ ਉਹਨਾਂ ਨੇ ਉਹ ਸੇਵਾ ਵੀ ਬੰਦ ਕਰਾਤੀ ਉਹ ਸੇਵਾ ਇਸ ਕਰਕੇ ਕਰਦੇ ਸੀ ਵੀ ਡੈਮ ਦੇ ਜਿਹੜਾ ਕਿਨਾਰਾ ਬਣਦਾ ਹੈ ਉੱਥੇ ਪਾਣੀ ਦੀ ਬਣਾ ਕੇ ਖੱਡੇ ਜਿਹਾ ਬਣਾ ਖਾਲਾਂ ਜੀ ਬਣਾ ਕੇ ਕਰ ਦੇਣ ਤਾਂ ਕਿ ਜਿਹੜਾ ਜਾਨਵਰ ਆਂਦਾ ਹੈ ਉਥੋਂ ਪਾਣੀ ਪੀ ਕੇ ਵਾਪਸ ਚਲ ਜੇ ਇਹ ਡੈਮ ਦੀ ਗਾਧ ਦੇ ਵਿੱਚ ਆ ਕੇ ਨਾ ਫਸੇ ਤੇ ਇਹਨਾਂ ਨੇ ਅੱਜ ਉਹ ਵੀ ਬੰਦ ਕਰਾਤਾ ਤਾਂ ਮੇਰੀ ਬੇਨਤੀ ਹੈ ਅ ਅਫਸਰਾਂ ਨੂੰ ਕੀ ਹੈ ਜਿਹੜਾ ਲੋਕ ਸੇਵਾ ਕਰ ਰਿਹਾ ਉਹਨੂੰ ਜਿਹੜਾ ਹੈਗਾ ਬੰਦ ਉਹਨੂੰ ਬੰਦ ਨਾ ਕਰੋ ਔਰ ਦੂਸਰਾ ਪੁਣਾ ਮੇਰੀ ਦੁਆਰਾ ਬੇਨਤੀ ਹੈ ਮਾਨ ਸਾਹਿਬ ਨੂੰ ਮੁੱਖ ਮੰਤਰੀ ਮਾਨ ਸਾਹਿਬ ਨੂੰ ਕਿ ਜਿਹੜੇ ਇਸ ਇਲਾਕੇ ਦੇ ਅਫਸਰ ਨੇ ਇਰੀਗੇਸ਼ਨ ਡਿਪਾਰਟਮੈਂਟ ਦੇ ਵਾਈਲਡਲਾਈਫ ਕਨਜ਼ਰਵੇਸ਼ਨ ਦੇ ਔਰ ਮਾਈਨਿੰਗ ਦੇ ਉਹਨਾਂ ਦੇ ਉੱਪਰ ਜਿਹੜਾ ਹੈਗਾ ਇਹ 650 ਜਾਨਵਰਾਂ ਦੀ ਮੌਤ ਦਾ ਪਰਚਾ ਦਰਜ ਹੋਣਾ ਚਾਹੀਦਾ। ਦੇਸ਼ ਦੁਨੀਆ ਕੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਦੇ ਲਈ ਫੋਲੋ ਕਰੇਨ ਦੈਨਿਕ ਸਵੇਰਾ ਟੀਵੀ YouTube Facebook Instagram X ਔਰ WhatsApp ਚੈਨਲ ਪਰ